ਇੰਗਲਿਸ਼ ਕਮ ਪੰਜਾਬੀ ਜੁੱਤੀ ਕੀਤੀ ਹੋਈ ਹੈ ਇਹ। ਸਟਾਈਲ ਵਧੀਆ, TPR ਸੋਲ ਦਾ। ਲੱਗਣ ਲੁੱਗਣ ਦਾ ਕੋਈ ਮਕਸਦ ਨਹੀਂ, ਕਿਸੇ ਗਾਹਕ ਦੇ, ਲੇਡੀਜ਼ ਦੇ ਲੱਗੇਗਾ ਨਹੀਂ। ਕਈਆਂ ਨੂੰ ਦਿੱਕਤ ਆਉਂਦੀ ਨਾ, ਲੇਡੀਜ਼ ਪੰਜਾਬੀ ਜੁੱਤੀ ਲੱਗਦੀ ਹੈ, ਇਹ ਲੱਗਣ ਦਾ ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ, ਆਹ ਦੇਖੋ, ਸੁਪਰਸਟਾਰ ਮਾਡਲ ਲੇਡੀਜ਼ ਦਾ ਹੈ, 800 ਰੁਪਏ ਦੀ ਰੇਂਜ।
ਓਕੇ ਵੀਰੇ।
ਇੱਕ ਆਹ ਚੀਜ਼ ਨਿਊ ਬੈਲੈਂਸ ਦੀ ਹੈਗੀ ਹੈ, 850 ਰੁਪਏ ਰੇਂਜ, ਲੇਡੀਜ਼ ਸਪੋਰਟ ਸ਼ੂ ਹੈ ਵੀ। ਇੱਕ ਐਡੀਓਕਸ ਦਾ ਟਿਊਬ ਮਾਡਲ ਆਉਂਦਾ, ਲੇਡੀਜ਼ ਦਾ ਬਹੁਤ ਵਿਕ ਰਿਹਾ ਨੇ, ਕਲਰ ਮੈਚਿੰਗ ਹੈ, ਸਿਰਫ 1100 ਰੁਪਏ ਦੀ ਰੇਂਜ। ਇਹ ਕੋਈ 430, 550, ਬਲੋਕ ਹੀਲ ਦੀਆਂ ਵੀ ਹੈ, ਪੁਆਇੰਟਡ ਵੀ ਹੈ, ਵੈਜ ਹੀਲ ਵੀ ਹੈ, ਸਾਰੀਆਂ ਲੱਗੀਆਂ ਹੋਈਆਂ ਨੇ। ਇਹੀ ਰੇਂਜ ਦੀ ਥੋੜਾ ਬਹੁਤ ਉੱਪਰ ਥੱਲੇ ਹੈ, 500, 550, 630, 650, 700, ਬਸ ਇੰਨੀ ਕੁ ਰੇਂਜ ਹੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ Nagpal shoes ਵਾਲਿਆਂ ਦੇ। ਇਹਨਾਂ ਦਾ ਮੈਂ ਵੀਡੀਓ ਪਾਈ ਸੀ, ਇਹਦਾ ਵੀ ਬਾਈ ਇੱਕ ਪਾਰਟ ਰਹਿ ਗਿਆ ਲੇਡੀਜ਼ ਦਾ। ਵੀਡੀਓ ਲੰਬੀ ਹੋਣ ਕਰਕੇ ਉਹ ਪਾਰਟ ਫਿਰ ਮੈਂ ਪਾਇਆ ਨਹੀਂ, ਹੁਣ ਉਹ ਪਾਉਣ ਲੱਗਿਆ। ਬਹੁਤ ਹੀ ਵਧੀਆ ਕੁਆਲਿਟੀ ਤੇ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਆਹ ਲੇਡੀਜ਼ ਸਟਾਕ ਆ ਗਿਆ ਇਹਨਾਂ ਦਾ ਜੀ, ਬਹੁਤ ਜ਼ਿਆਦਾ ਪਿਆ ਲੇਡੀਜ਼ ਸਟਾਕ ਵੀ।
ਆਹ ਦੇਖੋ, ਸੁਪਰਸਟਾਰ ਮਾਡਲ ਲੇਡੀਜ਼ ਦਾ ਹੈ, 800 ਰੁਪਏ ਦੀ ਰੇਂਜ।
ਓਕੇ ਵੀਰੇ।
ਇੱਕ ਆਹ ਚੀਜ਼ ਨਿਊ ਬੈਲੈਂਸ ਦੀ ਹੈਗੀ ਹੈ, 850 ਰੁਪਏ ਰੇਂਜ, ਲੇਡੀਜ਼ ਸਪੋਰਟ ਸ਼ੂ ਹੈ ਵੀ।
ਓਕੇ।
ਲੇਡੀਜ਼ ਕਾਫੀ ਫੈਂਸੀ ਵੈਰਾਈਟੀ ਹੁੰਦੀ ਹੈ ਸਾਡੇ ਕੋਲ, ਆਹ ਦੇਖੋ।
ਆਹ ਦੇਖ ਲਓ, ਵੈਰਾਈਟੀ ਤੁਹਾਡੇ ਸਾਹਮਣੇ ਲੱਗੀ ਹੋਈ ਹੈ ਸਾਰੀ।
ਇੱਕ 800 ਰੁਪਏ ਦੀ ਰੇਂਜ, ਜ਼ਿਗਜ਼ੈਗ ਸੋਲ ਆ ਜਾਂਦਾ ਹੈ। ਹੈਵੀ ਸੋਲ ਦੇ ਵਿੱਚ ਪਾਉਂਦੇ, ਵੇਟ ਲਾਈਟ ਹੈ, ਲੁੱਕ ਹੈਵੀ ਦਿੱਤੀ ਹੋਈ ਹੈ ਸਿਰਫ ਇਹਦੀ।
ਓਕੇ ਵੀਰੇ।
ਵੇਟ ਲਾਈਟ ਹੈ ਇਹਦਾ ਸ਼ੂ ਦਾ। ਕਲਰ ਮੈਚਿੰਗਾਂ ਬਥੇਰੀਆਂ ਹੈਗੀਆਂ ਇਹਨਾਂ 'ਚ।
ਬਾਕੀ ਦੇ
1100। ਹਾਂ। ਇੱਕ ਐਡੀਓਕਸ ਦਾ ਟਿਊਬ ਮਾਡਲ ਆਉਂਦਾ, ਲੇਡੀਜ਼ ਦਾ ਬਹੁਤ ਵਿਕ ਰਿਹਾ ਨੇ, ਕਲਰ ਮੈਚਿੰਗ ਹੈ, ਸਿਰਫ 1100 ਰੁਪਏ ਦੀ ਰੇਂਜ।
ਓਕੇ।
ਇਹ ਐਡੀਓਕਸ ਕੰਪਨੀ ਦਾ।
ਠੀਕ ਹੈ ਵੀਰੇ।
ਬਾਕੀ ਫੈਂਸੀ ਚੱਪਲਾਂ ਵੀ ਆਪਣੇ ਕੋਲ ਹੁੰਦੀ ਆ, ਬ੍ਰਾਈਡਲ ਵੀ ਹੁੰਦੀ ਆ, ਕੈਜੂਅਲ ਸੈਂਡਲ, ਬੈਲੀ ਵਗੈਰਾ, ਪੰਜਾਬੀ ਜੁੱਤੀ ਆ ਦੇਖੋ ਮਗਰ ਪਿੱਛੇ ਪੰਜਾਬੀ ਜੁੱਤੀ ਸਟਾਈਲ ਵੀ ਹੈ।
ਸਾਰੀ ਵੈਰਾਈਟੀ ਹੋਊਗੀ, ਰੇਟ ਘੱਟ ਹੋਣਗੇ, ਕੁਆਲਿਟੀ ਵਧੀਆ ਹੋਊਗੀ, ਕੋਈ ਲਾਂਭੇ ਵਾਲੀ ਗੱਲ ਨਹੀਂ ਹੋਊਗੀ। ਸਾਰੇ ਜਾਣਦੇ ਆ ਬਾਈ Nagpal ਵਾਲਿਆਂ ਨੂੰ।
ਆਹ ਦੇਖੋ।
ਬਹੁਤ ਪੁਰਾਣੀ ਸ਼ਾਪ ਇਹਨਾਂ ਦੀ।
ਇੰਗਲਿਸ਼ ਕਮ ਪੰਜਾਬੀ ਜੁੱਤੀ ਕੀਤੀ ਹੋਈ ਹੈ ਇਹ। ਸਟਾਈਲ ਵਧੀਆ, TPR ਸੋਲ ਦਾ। ਲੱਗਣ ਲੁੱਗਣ ਦਾ ਕੋਈ ਮਕਸਦ ਨਹੀਂ, ਕਿਸੇ ਗਾਹਕ ਦੇ, ਲੇਡੀਜ਼ ਦੇ ਲੱਗੇਗਾ ਨਹੀਂ। ਕਈਆਂ ਨੂੰ ਦਿੱਕਤ ਆਉਂਦੀ ਨਾ, ਲੇਡੀਜ਼ ਪੰਜਾਬੀ ਜੁੱਤੀ ਲੱਗਦੀ ਹੈ, ਇਹ ਲੱਗਣ ਦਾ ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ, ਆਹ ਸਾਰੀ ਪੰਜਾਬੀ ਜੁੱਤੀ ਹੈ।
ਇਹ ਲੱਗੂਗੀ ਵੀ ਨਹੀਂ।
ਇਹ ਲੱਗਦੀ ਵੀ ਨਹੀਂ ਪੈਰ 'ਚ।
ਓਕੇ ਵੀਰੇ।
ਦੂਜੀ ਗੱਲ, ਫਲੈਕਸੀਬਲ ਹੁੰਦੀ ਸਾਰੀ।
ਠੀਕ ਹੈ ਵੀਰੇ।
ਕੰਫਰਟੇਬਲ ਪੂਰੀ, ਮੈਮਰੀ ਫੋਮ ਵਾਲੇ ਪਤਾਵੇ ਇਹਨਾਂ 'ਚ, ਵਧੀਆ ਕੁਆਲਿਟੀ ਹੈ।
ਇਹਦਾ ਕੀ ਪ੍ਰਾਈਸ ਆ? 500 ਦੀ?
500 ਰੁਪਏ ਦੀ ਰੇਂਜ 'ਚ ਹੈ। ਅਲੱਗ ਅਲੱਗ ਹੈ, ਬਾਕੀ ਉੱਪਰ ਥੱਲੇ ਵੈਰਾਈਟੀ ਹੈ, 400, 450, 500, 600।
ਕੋਈ ਜ਼ਿਆਦਾ ਨਹੀਂ ਇੰਨੀ।
ਲੱਗੀਆਂ ਹੋਈਆਂ।
ਆ ਬਾਕੀ ਇੱਧਰ ਦੇਖ ਲਓ ਤੁਸੀਂ, ਸਾਰੀ ਤੁਹਾਨੂੰ ਵੈਰਾਈਟੀ ਦਿਖਾਈ ਜਾਂਦੀ ਨਾਲ ਦੀ ਨਾਲ ਮੈਂ। ਦੇਖ ਲਓ, ਵੈਰਾਈਟੀ ਤਾਂ ਵਾਧੂ ਪਈ ਹੈ ਬਾਈ। ਕੱਲੀ ਕੱਲੀ ਆਪਾਂ ਦਿਖਾਉਣ ਲੱਗ ਗਏ ਤਾਂ ਫਿਰ 2 ਘੰਟੇ ਦੀ ਵੀਡੀਓ ਨਹੀਂ ਚੱਲੂਗੀ। ਮੇਨ ਮੇਨ ਤੁਹਾਨੂੰ ਸਾਰਾ ਮੈਂ ਕੈਮਰਾ ਮਰਾਤਾ। ਇੱਧਰ ਵੀ ਦਿਖਾ ਦਿੰਦੇ ਆ। ਆਹ ਇਹ ਵੈਰਾਈਟੀ, ਇਹਦਾ ਕੀ ਹਿਸਾਬ ਕਿਤਾਬ ਆ ਵੀਰੇ ਇੱਧਰ?
ਇਹ ਕੋਈ 430, 550, ਬਲੋਕ ਹੀਲ ਦੀਆਂ ਵੀ ਹੈ, ਪੁਆਇੰਟਡ ਵੀ ਹੈ, ਵੈਜ ਹੀਲ ਵੀ ਹੈ, ਸਾਰੀਆਂ ਲੱਗੀਆਂ ਹੋਈਆਂ ਨੇ। ਇਹੀ ਰੇਂਜ ਦੀ ਥੋੜਾ ਬਹੁਤ ਉੱਪਰ ਥੱਲੇ ਹੈ, 500, 550, 630, 650, 700, ਬਸ ਇੰਨੀ ਕੁ ਰੇਂਜ ਹੀ ਹੈ।
ਓਕੇ ਵੀਰੇ, ਓਕੇ। ਠੀਕ ਆ ਵੀਰੇ, thank you.
Most welcome, ਜਦੋਂ ਮਰਜ਼ੀ ਆਓ, ਕੋਈ ਦਿੱਕਤ ਨਹੀਂ ਹੈ। ਤੁਹਾਡੀ ਆਪਣੀ ਸ਼ੋਪ ਆ, ਵਿਜ਼ਿਟ ਕਰੋ, ਤੁਹਾਨੂੰ ਰੀਜ਼ਨੇਬਲ ਰੇਟ ਮਿਲੇਗਾ, ਕੁਆਲਿਟੀ ਵੀ ਵਧੀਆ ਮਿਲੇਗੀ ਔਰ ਡਿਜ਼ਾਈਨਿੰਗ ਵੀ ਫੁੱਲ ਮਿਲੇਗੀ ਤੁਹਾਨੂੰ।